ਲੈ ਤੀਆਂ ਵੀ ਲੰਘ ਗਈਆਂ, ਰੱਖੜੀਆਂ ਵੀ ਲੰਘ ਗਈਆਂ, ਮੇਰਾ ਭਰਾ ਤਾਂ ਆਇਆ ਹੀ ਨਹੀਂ ਹਲੇ। ਪਤਾ ਨਹੀਂ ਕਿਹੜੇ ਕੰਮਾਂ 'ਚ ਬਿਜ਼ੀ ਆ, ਪਤਾ ਨਹੀਂ ਕਿਹੜੇ ਕੰਮਾਂ 'ਚ ਬਿਜ਼ੀ ਆ। ਜੇ ਹੋਰ ਤਾਂ ਕਰਨ ਚੱਲ ਮਣਾ, ਤੂੰ ਤਾਂ ਆਪਦੇ ਕੰਮ ਕਰ। ਕੀ ਪਤਾ ਅੱਜ ਇਸ ਵਾਰ ਆਉਂਦਾ ਹੀ ਨਾ ਹੋਵੇ ਸੰਧਾਰਾ। ਚੱਲ ਦੇਖਦੇ ਹਾਂ। ਤੂੰ ਦੱਸ ਵੀ ਆਪਦੇ।
ਚਲੋ ਬਾਈ, ਭੈਣ ਦੇ ਘਰੇ ਪਹੁੰਚ ਗਏ। ਭੈਣ ਤਾਂ ਕਿਤੇ ਦੀਂਹਦੀ ਨਹੀਂ ਹੈਗੀ। ਪਹਿਲਾਂ ਪਹਿਲਾਂ ਗੱਡੀ ਚੋਂ ਸਮਾਨ ਕੱਢ ਲੈਂਦੇ ਹਾਂ, ਫੇਰ ਦੇਖਦੇ ਆ ਭੈਣ ਕਿੱਥੇ ਆ। ਭੈਣ ਤਾਂ ਉਡੀਕ ਰਹੀ ਹੋਊਗੀ ਕਿ ਭਾਈ ਤਾਂ ਸੰਧਾਰਾ ਲੈ ਕੇ ਆਇਆ ਹੀ ਨਹੀਂ। ਕੰਮਾਂ ਕਰਕੇ ਜਾਣ। ਅੱਜ ਤਾਂ ਭੈਣ ਖੁਸ਼ ਹੋ ਜੂਗੀ ਆਪਦੇ ਵੀਰੇ ਨੂੰ ਦੇਖ ਕੇ। ਕੰਮੇ ਇੰਨੇ ਤੇ ਐਤਕੀ ਤਾਂ ਮੈਂ ਲੇਟ ਹੋ ਗਿਆ।
ਭੈਣੇ, ਆਏ ਹਾਏ, ਮੇਰਾ ਵੀਰਾ ਆ ਗਿਆ।
ਸਤਿ ਸ਼੍ਰੀ ਅਕਾਲ।
ਆਇਆ ਪਿਆ। ਲੈ ਵੀਰੇ, ਪਾਣੀ ਪੀ ਲੈ। ਇਸ ਵਾਰ ਨਹੀਂ ਲੇਟ ਹੋ ਗਿਆ।
ਬਸ ਭੈਣੇ, ਕੰਮਾਂ ਕਰਕੇ ਆਇਆ ਹੀ ਨਹੀਂ ਗਿਆ।
ਚਲ, ਬੇਬੇ ਬਾਪੂ ਠੀਕ ਸੀ?
ਹਾਂ।
ਮੈਂ ਤਾਂ ਥੱਕ ਗਈ ਤੈਨੂੰ ਉਡੀਕ ਉਡੀਕ ਕੇ। ਮੈਨੂੰ ਲੱਗਦਾ ਸੀ ਵੀ ਇਸ ਵਾਰ ਦਾ ਸੰਧਾਰਾ ਆਉਂਦਾ ਹੀ ਨਹੀਂ। ਚੱਲ ਮੈਂ ਆਈ। ਚਾਹ ਪੀਏਗਾ?
ਨਾ, ਘਰੇ ਪੀ ਕੇ ਆਇਆ ਸੀ।
ਮਾੜੀ ਜਿਹੀ ਪੀ ਲੈ।
ਨਾ ਨਾ।
ਮਾੜੀ ਜਿਹੀ।
ਨਾ।
ਕੋਈ ਨਾ, ਮੈਂ ਲਿਆਉਣੀ ਆ। ਲੈ ਮੈਂ ਚਾਹ ਲੈ ਕੇ ਆਈ, ਠੀਕ ਆ? ਲੈ। ਹੋਰ ਖੇਤੀਬਾੜੀ ਠੀਕ ਚੱਲ ਰਹੀ ਸੀ?
ਹਾਂ, ਵਧੀਆ।
ਹੋਰ ਤੂੰ ਕੀ ਕਰਦਾ ਹੁੰਦਾ ਹੁਣ?
ਮੈਂ ਤਾਂ ਬਸ ਕੰਮ ਹੀ ਕਰਦਾ ਹੁੰਦਾ, ਹੋਰ ਕੀ ਕਰਦਾ ਹੁੰਦਾ।
ਨਵੀਂ ਗੱਡੀ ਲੈਤੀ ਸੀ, ਲੱਡੂ ਤਾਂ ਖਾ ਲਾ।
ਨਾ, ਡਾਕਟਰ ਨੇ ਮਨਾ ਕੀਤਾ।
ਕਿਉਂ ਮਿੱਠੇ ਦਾ ਕੀਤਾ ਨਹੀਂ?
ਹੂੰ।
ਕਿਉਂ ਹੋਰ ਕੀ ਖਾ ਰਿਹਾ ਜੇ ਡਾਕਟਰ ਨੇ ਮਿੱਠੇ ਤੋਂ ਮਨਾ ਕੀਤਾ ਹੈ?
ਮਿੱਠੇ ਤੋਂ ਨਹੀਂ, ਲੱਡੂ ਨਹੀਂ, ਲੱਡੂ ਮਿੱਠਾ, ਲੱਡੂ ਨੂੰ ਕੀਤਾ।
ਓ ਅੱਛਾ, ਇਹ ਮਿੱਠੀ ਨਹੀਂ ਹੈਗੀ ਚੀਜ਼, ਇਹ ਵੀ ਤਾਂ ਲੱਡੂ ਹੀ ਆ।
ਆ ਲੱਡੂ ਨਹੀਂ ਹੈਗੇ।
ਦੋਨੇ ਹੀ ਮਿੱਠੇ ਨੇ ਜੀ।
ਭੈਣੇ, ਤੈਨੇ ਗੇੜਾ ਹੀ ਨਹੀਂ ਮਾਰਿਆ।
ਬਸ ਮੇਰੇ ਵੀ ਘਰ ਦੇ ਕੰਮ ਕਰ।
ਅੱਛਾ।
ਮੇਰਾ ਜੀ ਤਾਂ ਮੇਰਾ ਵੀ ਕਰਦਾ ਫਿਰ ਕੰਮ।
ਉਹ ਤਾਂ ਸਾਡੇ ਵੀ ਉੱਧਰ ਬਹੁਤ ਜ਼ਿਆਦਾ ਕੰਮ ਆ।
ਚੱਲ
ਆ ਲੈ ਭੈਣੇ, ਬਸ ਮੈਂ
ਲੈ ਵੀਰੇ, ਮੈਂ ਰੋਟੀ ਬਣਾਉਣੀ ਆ।
ਨਾ ਭੈਣੇ, ਤੈਨੇ ਚਾਹ ਪਿਲਾਤੀ ਬਸ, ਮੈਨੇ ਹੁਣ ਖੇਤ ਜਾਣਾ, ਕੰਮ ਆ ਉੱਥੇ ਕੋਈ।
ਨਹੀਂ, ਦੋ ਖਾ ਲਾ ਬਸ।
ਨਹੀਂ ਬਸ, ਮੈਂ ਹੁਣ ਜਾਵਾਂ।
ਐਨੀ ਜਲਦੀ?
ਠੀਕ
ਆ ਜਾ ਮੈਂ।
ਮੈਂ ਭੈਣੇ, ਮੈਂ ਚੱਲਦਾ। ਭੈਣੇ, ਤੂੰ ਵੀ ਗੇੜਾ ਮਾਰਿਆ ਈ ਪਿੰਡ।
ਨਹੀਂ, ਮੈਂ ਆਉਂਗੀ, ਮੇਰਾ ਵੀ ਜੀ ਕਰਦਾ ਸੀ, ਬਸ ਕੰਮ ਕਾਰ ਨਾਲ ਬੇਬੇ ਬਾਪੂ ਨੂੰ ਮਿਲ ਕੇ ਜਾਊਂਗੀ।
ਠੀਕ, ਚੱਲ ਠੀਕ ਆ, ਮੈਂ ਚੱਲ।
Okay bye. ਲੈ ਚਾਚੀ ਕੇ ਸਮਾਨ ਦੇ ਕੇ ਆਵਾਂ, ਗਰਮੀ ਹੋ ਰਹੀ ਹੈ, ਕੱਪੜੇ ਬਦਲ ਕੇ ਦੇਖਾਂ, ਉਹਨੂੰ ਵੀ ਪਤਾ ਚੱਲੇ ਵੀ ਨਾਲ ਦੇ ਘਰ ਦਾ ਸੰਧਾਰਾ ਆਇਆ। ਆਪ ਵੀ ਇੰਨਾ ਸਮਾਨ ਦੇ ਕੇ ਗਈ ਸੀ, ਸਾਨੂੰ ਵੀ ਦੇਣ ਦਾ ਫਰਜ਼ ਹੁੰਦਾ। ਫਿਰ ਕਹੂਗੀ ਵੀ ਖਾ ਲਿਆ, ਸਾਨੂੰ ਤਾਂ ਦੇ ਕੇ ਨਹੀਂ ਗਈ ਜਦ ਆਪਦਾ ਆਇਆ ਹੁਣ। ਚੱਲ ਠੀਕ ਹੈ। ਨੀ ਚਾਚੀ ਕਰੀਆਂ, ਨੀ ਚਾਚੀ ਕਰੀਆਂ।
ਨਹੀਂ ਆ ਜਾ ਕਿਹੜੀਆਂ, ਆ ਜਾ ਪੁੱਤ ਜੱਸੂ, ਆ ਜਾ। ਆ ਜਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਯਾਦ ਆ ਗਈ ਚਾਚੀ ਦੇ ਅੱਜ? ਬਹਿ ਜਾ।
ਆਦਾ ਅੱਜ ਮੇਰਾ ਭਰਾ ਆਇਆ ਸੀ ਸੰਧਾਰਾ ਦੇਣ।
ਅੱਛਾ ਅੱਛਾ, ਮੈਂ ਕਿਹਾ ਕਿਵੇਂ ਆਉਣੇ ਹੋ ਗਏ ਅੱਜ, ਤਾਂ ਹੀ ਆਉਣੇ ਹੋ ਗਏ ਅੱਜ ਤੇਰੇ।
ਉਹ
ਹੋਰ ਠੀਕ ਠਾਕ ਆ?
ਹੋਰ ਸਭ ਠੀਕ ਨੇ, ਤੁਸੀਂ ਦੱਸੋ?
ਹਾਂ ਠੀਕ ਆ ਪੁੱਤ, ਤੂੰ ਦੱਸ। ਠੀਕ ਠਾਕ।
ਲਾਲ।
ਅੱਛਾ ਲੈ, ਮੈਂ ਤਾਂ ਆਹ ਕਰਦੀ ਤੀ, ਉਹ ਬੈਠ ਜਾ ਟੁੱਟ ਰਿਹਾ ਸੀ ਮੁੰਡੇ ਦਾ, ਕਹਿੰਦਾ ਦਾਦੀ ਮੇਰੇ ਚ ਆਹ ਕਰਦੇ ਪਾ ਦੇ। ਹੋਰ ਬਹਿ ਜਾ, ਚਾਹ ਪਾਣੀ ਦੱਸ ਪੁੱਤ।
ਨਹੀਂ ਕੋਈ ਨਾ, ਹਾਲੇ ਤਾਂ ਪੀ ਕੇ ਹੀ ਆਈ ਸੀ। ਉਹ ਆਏ ਸੀ ਨਾ ਸਾਹਿਬੁਰੀ ਹੁਣ ਮੇਰੇ ਭਰਾ, ਉਹਨਾਂ ਵਾਸਤੇ ਕੀਤੀ ਸੀ ਤੇ ਹੁਣ ਪੀ ਕੇ ਹੀ ਆਈ ਸੀ।
ਅੱਛਾ, ਤੇਰੇ ਭਰਾ ਦਾ ਨਾਮ ਸਾਹਿਬ ਆ? ਨਹੀਂ ਮੇਰੇ ਪੋਤੇ ਨਾ ਹੋ ਗਿਆ ਫਿਰ ਤਾਂ ਉਹਦਾ ਵੀ।
ਹਾਂ। ਹਾਂ।
ਬਹਿ ਜਾ, ਮੈਂ ਧਰਿਆ ਅੰਦਰ ਸਮਾਨ।
ਚਲੋ।
ਲੈ ਪੁੱਤਾ ਡੱਬਾ ਤੇਰਾ।
ਲਓ।
ਨਾ ਮੈਨੂੰ ਇਹ ਦੱਸ ਪੁੱਤ, ਤੇਰਾ ਸੰਧਾਰਾ ਇੱਥੇ ਇੰਨਾ ਲੇਟ ਹੋ ਗਿਆ?
ਆ ਬਸ ਕਬੀਲਦਾਰੀਆਂ ਨੇ।
ਪੁੱਤ ਕਬੀਲਦਾਰੀ ਕੀ?
ਮੈਂ ਤਾਂ ਆਪ ਪੁੱਛਿਆ ਸੀ ਵੀ ਇੰਨੀ ਲੇਟ, ਮੈਨੂੰ ਤਾਂ ਐਂ ਲੱਗਦਾ ਸੀ ਵੀ ਅੱਜ ਆਉਂਦਾ ਨਹੀਂ ਮੇਰਾ ਸੰਧਾਰਾ। ਉਹ ਫਿਰ ਕਹਿੰਦਾ, ਮੈਂ ਉਹਨੂੰ ਪੁੱਛਿਆ ਸੀ ਅੱਜ ਵੀ ਕਿਉਂ ਨਹੀਂ ਆਇਆ, ਕਹਿੰਦਾ ਵੀ ਕਬੀਲਦਾਰੀਆਂ ਨੇ। ਮੈਨੂੰ ਕਿਹਾ ਕਿਹੜੀਆਂ ਕਬੀਲਦਾਰੀਆਂ? ਕਹਿੰਦਾ ਹੁੰਦਾ ਬਸ ਉਹ ਵੀ ਖੇਤ 'ਚ ਹੀ ਬਿਜ਼ੀ ਰਹਿੰਦਾ। ਖੇਤ 'ਚ ਬਸ।
ਨੀ ਕਾਹਨੂੰ ਪੁੱਤ, ਇਹ ਹੁੰਦਾ ਹੈ। ਮੇਰੇ ਪਰ ਨੂੰਹ ਦਾ ਤਾਂ ਕਿਹੜੇ ਦਿਨਾਂ ਦਾ ਆਇਆ ਪੁੱਤ, ਮਹੀਨਾ ਹੋ ਗਿਆ ਮੇਰੇ ਨੂੰਹ ਦਾ ਸੰਧਾਰਾ ਆਏ ਨੂੰ ਤਾਂ।
ਬਈ ਫਿਰ ਮੇਰੇ ਤਾਂ ਮੰਮੀ ਪਾਪਾ ਗਏ ਹੋਏ ਨੇ ਬਾਹਰ ਨਾ ਕੈਨੇਡਾ, ਦੂਜੇ ਭਰਾ ਕੋਲ। ਬਸ ਆਹੀ ਆ, ਜੇ ਮਨ ਕਰਦਾ ਦੇ ਜਾਂਦਾ, ਨਹੀਂ ਤਾਂ।
ਉਹ ਤਾਂ ਆਹੀ ਆ ਪੁੱਤ, ਫਿਰ ਤੇਰੀ ਮਾਂ ਤਾਂ ਹੈ ਨਹੀਂ ਉਰੇ, ਤੇਰੇ ਡੈਡੀ ਔਰ ਤੇਰਾ। ਚਲੇ ਬਹੂ ਆ ਤੇਰੀ ਭਰਜਾਈ, ਜਦ ਮਰਜ਼ੀ ਦੇ ਦੇ, ਕਿਹੜਾ ਪਤਾ ਪੁੱਤ ਅੱਜ ਕੱਲ੍ਹ ਮੈਂ ਤੈਨੂੰ ਮਈ ਆ ਅਣਸਰ ਦਿਨ ਦੇ ਕੇ ਗਈ ਆ, ਹੁਣ ਜਮੀ ਜਦ ਰਿਸ਼ਤਾ ਰਹਿ ਗਿਆ ਤਾਂ।
ਚੱਲ ਆਪਾਂ ਨੇ ਕੀ ਦੇਣਾ ਤਾਂ ਦੇ ਜੋ।
ਐ ਹੁੰਦਾ ਪੁੱਤ, ਜਦ ਦੇਣਾ ਜਿਹੜਾ ਟਾਈਮ ਤੇ ਚੀਜ਼ ਆ ਜਾਂਦੀ ਬਹੁਤ ਵਧੀਆ ਲੱਗਦੀ ਆ ਉਹ।
ਮੈਨੂੰ ਤਾਂ ਲੱਗਦਾ ਸੀ ਵੀ ਇਸ ਵਾਰ ਦੇਖ ਕੇ ਨਹੀਂ ਜਾਂਦੇ, ਪਰ ਦੇ ਤਾਂ ਗਏ।
ਚੱਲ ਪੁੱਤ ਮਰਜ਼ੀ ਅਗਲੇ ਦੀ, ਚੱਲ ਹਨਾ, ਮਗਰੋਂ ਮੂਹਰੋਂ ਤਿਉਹਾਰ ਤੇ ਚੱਲ ਐ ਵੀ ਤਿਉਹਾਰ ਦੇ ਨਾਲ ਵਧੀਆ ਟਾਈਮ ਤੇ ਚੀਜ਼ ਵਧੀਆ ਲੱਗਦੀ ਹੈ, ਤਿਉਹਾਰ ਦੇ ਦਿਨਾਂ ਚ ਆ ਜੇ, ਮਗਰੋਂ ਜੇ ਫਿਰ ਬੰਦਾ ਭੈੜਾ ਜਿਹਾ ਲੱਗਦਾ ਫਿਰ।
ਪਿਛਲੀ ਪਿਛਲੀ ਦੀਵਾਲੀ ਤੇ ਮੈਨੂੰ ਦੀਵਾਲੀ ਤੇ ਨਹੀਂ ਆਏ ਸੀ ਇਹ, ਭਰਾ ਵਾਲੀ ਤੇ ਨਹੀਂ ਆਏ ਸੀ।
ਫੇਰ?
ਨਹੀਂ ਤਾਂ ਦੀਵਾਲੀ ਇੱਥੇ ਹੀ ਇਹ ਸੈਲੀਬ੍ਰੇਟ ਕਰਦੇ ਨੇ। ਇਸ ਵਾਰ ਨਹੀਂ ਆਏ।
ਅੱਛਾ। ਫੇਰ ਤੀਆਂ ਲੰਘੀਆਂ ਨੇ ਪੁੱਤ, ਕਿੰਨੇ ਦਿਨ ਹੋ ਗਏ, ਰੱਖੜੀਆਂ ਵੀ ਲੰਘ ਗਈਆਂ, ਹੁਣ ਤਾਂ ਨੌਮੀ ਆਉਣ ਵਾਲੀ ਹੋ ਰਹੀ ਪੁੱਤ, ਮੇਲੇ ਵੀ ਆਉਣ ਵਾਲੇ ਹੋ ਗਏ ਨੌਮੀਆਂ ਦੇ।
ਬਸ ਉਹੀ। ਹਾਂ, ਸੋਨੇ ਸੇਵੀਆਂ ਵੱਟ ਲਈਆਂ ਸੀ?
ਸੇਵੀਆਂ ਤਾਂ ਪੁੱਤ ਥੋੜੀ ਜਿਹੀ ਜੇ ਮੇਰੇ ਨੂੰਹ ਨੇ ਪੇੜੀ ਪਾਈ ਸੀ ਵੀ ਚੱਲ ਰਲ ਕੇ ਮੱਥਾ ਟੇਕੂਗਾ, ਫਿਰ ਜਿੰਦੀ ਨਾ ਕੱਢ ਲਾਂਗੇ ਫਿਰ ਤਾਂ।
ਚਲ ਸਾਨੂੰ ਤਾਂ ਸਾਨੂੰ ਤਾਂ ਅੱਜ ਵੱਟੀਆਂ ਸੀਆਂ।
ਹਾਂ, ਅੱਜ ਫਿਰ ਕੱਲ ਨੂੰ ਨੌਮੀ ਆ ਪੁੱਤ।
ਅਸੀਂ ਵੀ ਪਰਸ ਫਿਰ ਮੇਰੇ ਉੱਥੋਂ ਜਿੰਦਾ ਲਿਆਊਗਾ ਭਰਾ ਮੇਰਾ, ਜੇ ਆਊਗਾ ਕਦੇ, ਫਿਰ ਅਸੀਂ ਵੀ ਵਟਾਂਗੇ ਜਿੰਦੇ ਨਾਲ ਹੀ।
ਅੱਛਾ। ਅੱਛਾ ਪੁੱਤ।
ਚੱਲ ਫਿਰ ਮੈਂ ਚੱਲਦੀ।
ਪਹਿਲੇ ਚਾਹ ਬਣਾ ਦੇ ਪੁੱਤ।
ਨਹੀਂ ਕੋਈ ਨਾ, ਪੀ ਕੇ ਆਈ ਸੀ।
ਲੈ ਦੇਖ ਲੈ, ਕਹਿੰਦੀ ਹੈ ਮੇਰਾ ਭਰਾ ਦੇ ਗਿਆ, ਵੀ ਜੇ ਦੇਵੇ ਤਾਂ ਟਾਈਮ ਤੇ ਦੇਵੇ। ਹੁਣ ਕੀ ਹੈ, ਮਹੀਨਾ ਤੇ ਤੀਆਂ ਲੰਘੀਆਂ ਨੂੰ ਹੋ ਗਿਆ, ਹੁਣ ਲੈ ਕੇ ਆ ਗਈ ਇੱਥੇ ਦੋ ਲੱਡੂ ਸੁੱਕੇ ਹੋਏ ਚੱਕ ਕੇ ਬਣੀ ਸੰਧਾਰੇ ਦੀ। ਮੈਨੂੰ ਤਾਂ ਇੰਨਾ ਸੰਧਾਰਾ ਆਇਆ ਸੀ ਵਿੱਚ ਮੈਂ ਬਰਫੀਆਂ ਬਿਸਕੁਟ ਐਡਾ ਕੌਲਾ ਭਰ ਕੇ ਦੇ ਕੇ ਆਈ ਸੀ, ਆਪ ਇੰਨੀ ਕੁ ਡੱਬੀ ਲੈ ਕੇ ਆ ਗਈ, ਲੈ ਚਾਚੀ ਮੇਰਾ ਸੰਧਾਰਾ ਆਇਆ। ਸਰਿਆ ਪਿਆ ਲੋਕਾਂ ਦਾ ਬਸ ਜਮੀ ਖਾ ਖਾ ਖਾਣ ਖਾਣ ਜਾਣਦੇ ਨੇ ਲੋਕ, ਦੇਣ ਨਹੀਂ ਜਾਣਦੇ ਕਿਸੇ ਨੂੰ।
ਲੈ ਦੇਖ ਲੈ ਕਿਵੇਂ ਮਿਹਣੇ ਮਾਰਦੇ ਸੀ, ਫਿਰ ਕੀ ਹੋ ਗਿਆ ਜੇ ਮੇਰਾ ਭਰਾ ਲੇਟ ਆ ਗਿਆ। ਆਉਂਦੇ ਨੇ। ਉੱਪਰ ਦੀ ਇਹਨਾਂ ਨੂੰ ਸੰਧਾਰਾ ਫੜਾ ਕੇ ਜਾ, ਉੱਪਰ ਦੀ ਇਹਨਾਂ ਦੇ ਦਾਣੇ ਮੈਨੇ ਸੁਣਾ। ਆਪਾਂ ਨੇ ਕੀ ਲੈਣਾ? ਹਾਂ, ਅੱਗੇ ਤੋਂ ਫੜਾ ਕੇ ਨਹੀਂ ਜਾਂਦੇ। ਲੈ ਦੇ ਆਈ ਸੰਧਾਰਾ, ਕੰਮ ਨਿਬੜਿਆ। ਲੈ ਦੇ ਆਈ ਸੰਧਾਰਾ, ਕੰਮ ਨਿਬੜਿਆ। ਨਹੀਂ ਤਾਂ ਕਹਿ ਦੂਗੀ ਵੀ ਜਸਨੀਤ ਖਾ ਤਾਂ ਗਈ, ਦੇ ਕੇ ਤਾਂ ਗਈ ਨਹੀਂ। ਚੱਲ ਹੁਣ ਆਪਦੇ ਵੀ ਕੰਮ ਤਾਂ ਮੈਂ ਕਰਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ ਅਤੇ ਜਿਹੜੇ ਸਾਨੇ ਅੱਜ ਵੀਡੀਓ ਬਣਾਤੀ ਆ, ਪਲੀਜ਼ ਉਹਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਬਸ ਕਰੋ, ਬਾਏ ਲੰਗੇ, thank you.
ਤੇ ਜੇ ਸੋਨੇ ਹੋਰ ਇਹ ਜਿਹੀਆਂ ਵੀਡੀਓਜ਼ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਕਮੈਂਟ ਕਰੋ। Thank you.